91 ਰੁਪਏ ਕਿਲੋ ਜੀ। ਇਹ ਨਹੀਂ ਹੈਗਾ ਵੀ ਕੋਈ ਜਾਲੀ ਸਟਿੱਕਰ, ਟਾਇਰ ਜਾਲੀ ਸਟਿੱਕਰ, ਲਾਈਟਾਂ ਸਾਰਾ ਕੁਝ ਵਿੱਚ ਮਿਲੂਗਾ ਤੁਹਾਨੂੰ।
ਅੱਛਾ, ਟਾਇਰ ਉਹ ਲਾ ਕੇ।
ਟਾਇਰ 35 40 ਪੈਸੇ ਵਿੱਚ ਪਾ ਕੇ ਦਵਾਂਗੇ। ਕੋਈ ਲਾਈਟਾਂ ਦਾ ਪੈਸਾ ਨਹੀਂ, ਕੋਈ ਜਾਲੀ ਦਾ ਪੈਸਾ ਨਹੀਂ, ਸਾਰਾ ਕੁਝ ਟੋਟਲ 2 ਸਾਲ ਦੀ ਗਾਰੰਟੀ ਤੇ ਘਰ ਤੱਕ ਦੀ ਗਾਰੰਟੀ ਹੈ, ਘਰ ਆਪ ਚੇਂਜ ਕਰਕੇ ਆਵਾਂ ਕੋਈ ਦਿੱਕਤ ਆਉਂਦੀ ਆ।
ਹਾਂ, ਨਹੀਂ ਬਾਅਦ ਚ।
ਮੇਨ ਗੱਲ ਅੱਜ ਕੱਲ ਕੀ ਚੱਲ ਰਹੀ ਆ, ਸਾਰੇ 17 18 ਕੁਇੰਟਲ ਦੀਆਂ ਟਰਾਲੀਆਂ ਹਲਕੇ ਪੱਤਰੇ ਬਣਾ ਬਣਾ ਵੇਚੀ ਜਾਂਦੇ ਨੇਗੇ। ਆਪਣੇ ਕੋਲ ਕੋਈ ਹਲਕੀ ਨਹੀਂ, 12 ਫੁੱਟ 'ਚ 28 ਕੁਇੰਟਲ ਕੰਡੇ ਤੇ ਚਾੜ ਕੇ ਦਵਾਂਗੇ। ਸਿਰੇ ਤੋਂ ਸਿਰੇ ਤੱਕ ਲੇਰਾਂ ਮਿਲਣਗੀਆਂ ਆਪਣੇ ਕੰਮ ਦੀਆਂ।
ਠੀਕ ਆ, ਵੀ ਬਾਅਦ ਚ ਪ੍ਰੋਟੀਨ ਭਰ ਕੇ ਪੇਂਟ ਨਹੀਂ।
ਬਹੁਤੇ ਅੱਜ ਕੱਲ ਕੀ ਕਰਦੇ ਆ, ਟਾਂਕੇ ਲਾ ਕੇ ਨਾ ਪਟੀਨ ਦੀ ਸਫਾਈ ਦੇ ਦਿੰਦੇ ਆ। ਉਹ ਤੁਸੀਂ ਕੋਈ ਵੀ ਕਿਸੇ ਵੀ ਟਰਾਲੀ ਦੇਖਣ ਜਾਂਦੇ ਹੋ, ਤਿੱਖੀ ਚੀਜ਼ ਮਾਰ ਕੇ ਦੇਖੇ ਲੇਰਾਂ 'ਚ ਪਟੀਨ ਨਿਕਲੂਗੀ। ਆਪਣੇ ਕੋਲ ਮੌਕੇ ਤੇ 17 ਫੁੱਟਾ ਵੀ ਖੜਾ ਜੀ, ਮੌਕੇ ਤੇ ਆਪਣਾ 24 ਫੁੱਟੇ ਦਾ ਵੀ ਆਰਡਰ ਪਿਆ ਆਪਣੇ ਕੋਲ, ਉਹ ਵੀ ਬਹੁਤ ਜਲਦੀ ਤਿਆਰ ਹੋ ਰਿਹਾ।
ਠੀਕ ਆ। ਵੀਰੋ, ਟਰਾਲੀਆਂ ਦਾ ਅੱਜ ਕੱਲ ਵੱਡੀਆਂ ਟਰਾਲੀਆਂ ਦਾ ਟ੍ਰੈਂਡ ਆ ਗਿਆ ਤੇ ਇਹਦੇ ਵਿੱਚ ਰੇਟ ਦਾ ਬਹੁਤ ਰੌਲਾ, ਕਿਤੇ ਘੱਟ ਹੈ ਕਿਤੇ ਵੱਧ ਹੈ। ਤੇ ਤੁਹਾਨੂੰ ਅੱਜ ਬਿਲਕੁਲ ਸਭ ਤੋਂ ਲੋਐਸਟ ਰੇਟ ਤੇ ਉਸ ਤੋਂ ਪਹਿਲਾਂ ਆਪਾਂ ਕੁਆਲਿਟੀ ਚੈੱਕ ਕਰਾ ਦਈਏ ਵੀ ਕਿੰਨੀ ਆ। ਇਸ ਤੋਂ ਘੱਟ ਤੁਹਾਨੂੰ ਰੇਟ ਨਹੀਂ ਮਿਲਣਾ ਤੇ ਇਸ ਤੋਂ ਵਧੀਆ ਕੁਆਲਿਟੀ ਨਹੀਂ ਮਿਲਣੀ, ਇਸ ਚੀਜ਼ ਦੀ ਗਾਰੰਟੀ ਰਹੂਗੀ। ਤੇ ਨੰਬਰਦਾਰ ਐਗਰੀ ਵਰਕਸ ਵਾਲਿਆਂ ਦੇ ਪਹੁੰਚਿਆ ਸਮਾਣੇ ਸ਼ਹਿਰ ਦੇ ਵਿੱਚ। ਸਮਾਣਾ ਸ਼ਹਿਰ ਵੀ ਅੱਜ ਕੱਲ੍ਹ ਟਰਾਲੀਆਂ ਦਾ ਗੜ੍ਹ ਬਣ ਗਿਆ, ਇੱਥੇ ਬਹੁਤ ਜ਼ਿਆਦਾ ਫਰਮਾਂ ਬਣਾਉਂਦੀਆਂ ਨੇ, ਪਰ ਜਿਹੜੀ ਫਰਮ ਆਪ ਬਣਾਉਂਦੀ ਆ ਆਪਾਂ ਉਹਨਾਂ ਕੋਲੇ ਪਹੁੰਚੇ ਹਾਂ। ਜ਼ਿਆਦਾਤਰ ਨਹੀਂ ਇੱਥੇ ਬਾਹਰੋਂ ਲਿਆ ਲਿਆਈ ਵੇਚੀ ਜਾਂਦੇ ਨੇ, ਕਿਉਂਕਿ ਇੱਥੇ ਗਾਹਕ ਪੈਣ ਲੱਗ ਗਿਆ। ਤੇ ਉਸ ਦੇ ਸੰਬੰਧ ਵਿੱਚ ਬਾਈ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ ਜੀ?
ਹਾਂਜੀ ਹਾਂਜੀ। ਤੇ ਬਾਈ ਇਹ ਜਿਹੜੀਆਂ ਆਪਣੀਆਂ ਟਰਾਲੀਆਂ ਨੇ, ਕੀ ਕੀ ਸਾਈਜ਼ ਆਪਣੇ ਕੋਲੇ ਅਵੇਲੇਬਲ?
ਹਾਂਜੀ ਹਾਂਜੀ ਬਾਈ। ਇਹ ਵੀਰੇ ਆਪਣੇ ਕੋਲ 12 ਫੁੱਟ ਤੋਂ ਲੈ ਕੇ 24 25 ਫੁੱਟ ਤੱਕ ਟਰਾਲੇ ਤਿਆਰ ਵੀ ਖੜੇ ਹੁੰਦੇ ਆ, ਬਾਕੀ ਆਪਾਂ ਤਿਆਰ ਵੀ ਕਰ ਦਿੰਦੇ ਆ।
ਠੀਕ ਹੈ,
ਮੇਨ ਆਪਾਂ ਸਾਰਾ ਹੈਵੀ ਮਟੀਰੀਅਲ ਹੀ ਤਿਆਰ ਕਰ ਰਹੇ ਹਾਂ, ਕੋਈ ਹਲਕਾ ਨਹੀਂ ਤਿਆਰ ਕਰ ਰਹੇ ਆਪਾਂ।
ਬਣਾ ਕੇ ਰੱਖਣ।
ਬਣਾ ਕੇ ਰੱਖਦੇ ਆ, ਪ੍ਰਾਈਮਰ ਲੱਗਿਆ ਹੁੰਦਾ, ਗਾਹਕ ਨੇ ਆਪਣੀ ਮਨਪਸੰਦ ਦਾ ਪੇਂਟ ਕਰਾਉਣਾ ਆਪਾਂ ਉਹ ਵੀ ਕਰ ਦਾਂਗੇ। ਮੌਕੇ ਤੇ ਤਿਆਰ ਮਿਲਣਗੇ ਸਾਰੇ ਪੀਸ ਆਪਣੇ ਕੋਲੋਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਮਾਲ ਦੀ, ਆਪਾਂ ਕਿਹੜੀ ਕੁਆਲਿਟੀ ਦੀ?
ਮਾਲ ਵੀਰੇ MC ਦਾ ISI ਮਾਰਕਾ ਵੀ ਲਾ ਦੇਣਾ, ਟਾਟਾ ਸੇਲ ਦਾ ਵੀ ਸਾਰਾ ਲਾ ਦਿੰਦੇ ਆਪਾਂ।
ਠੀਕ ਹੈ,
ਜ਼ਿਆਦਾ ਟਾਟਾ ਸੇਲ ਦਾ ਹੀ ਲੱਗ ਰਿਹਾ ਆਪਣੇ ਕੋਲ ਓਰੀਜਨਲ ਮਾਲ।
ਠੀਕ ਹੈ।
ਹਾਂਜੀ ਹਾਂਜੀ।
ਜ਼ਿਆਦਾ ਟਾਟਾ ਸੇਲ ਦੀ, ਇਹ ਟਾਟਾ ਦੀ ਬਣੀ ਵੀ ਹੈ।
ਜ਼ਿਆਦਾ ਟਾਟਾ ਸੇਲ ਦੀ ਡਿਮਾਂਡ ਆ। ਇਹ ਟਾਟਾ ਸੇਲ 'ਚ ਹੈ ਜੀ 14 7 31 ਕੁਇੰਟਲ ਵਜਨ 'ਚ।
ਇਹਦੀ ਕੀ ਕੀ ਡਿਟੇਲ ਹੈ ਦਈਏ ਮਾੜਾ ਜਿਹਾ।
ਇਹਦੀ ਆਪਣਾ ਟਾਟਾ ਸੇਲ 'ਚ 10 ਇੰਚੀ ਚਾਸੀ ਆ ਗਈ ਜੀ, ਡਬਲ ਜੈਕ ਆ ਗਏ ਨੇਗੇ 25 25 ਟਨ ਦੇ, 2 ਸਾਲ ਦੀ ਗਾਰੰਟੀ ਤੇ ਘਰ ਤੱਕ ਦੀ ਗਾਰੰਟੀ ਹੈ, ਘਰ ਆਪ ਚੇਂਜ ਕਰਕੇ ਆਵਾਂ ਕੋਈ ਦਿੱਕਤ ਆਉਂਦੀ ਆ।
ਜੈਕਾਂ ਨੂੰ।
ਜੈਕਾਂ ਨੂੰ ਜੀ ਖੁਦ ਅਸੀਂ ਆਪ ਜਾਵਾਂਗੇ, ਕੋਈ ਵੀ ਕੰਪਲੇਂਟ ਆਉਂਦੀ ਅਸੀਂ ਆਪ ਖੁਦ ਜ਼ਿੰਮੇਵਾਰ ਹੋਵਾਂਗੇ ਚੀਜ਼ ਦੇ।
ਠੀਕ ਹੈ। ਤੇ ਬਾਕੀ ਹੱਬਾਂ ਵਗੈਰਾ?
ਹੱਬਾਂ 10 ਨਟੀਆਂ ਆ ਗਈਆਂ ਜੀ ਟਾਟਾ ਦੀਆਂ ਟਰੱਕਾਂ ਵਾਲੀਆਂ, ਗੋਲ ਹਿੱਸਾ ਆ ਗਿਆ।
ਜੀ ਫਰਸ਼ ਕਿਹੜਾ ਲੱਗਿਆ ਬਾਈ ਇਹ?
ਫਰਸ਼ ਸਮੁੰਦਰੀ ਜਹਾਜ਼ ਦਾ ਆ ਗਿਆ ਜੀ 8 mm ਦੇ ਵਿੱਚ।
ਠੀਕ ਹੈ, 8 mm ਦਾ।
ਹਾਂਜੀ ਹਾਂਜੀ ਹਾਂਜੀ।
ਤੇ ਪੇਂਟ ਬਾਈ?
ਪੇਂਟ ਵੀਰੇ ਐਸਪਾ ਦਾ ਆ ਗਿਆ।
ਅਸਪਾ ਦਾ ਆ ਗਿਆ।
ਹਾਂਜੀ ਹਾਂਜੀ, ਐਸਪਾ ਦਾ।
ਤੇ ਇਹ ਇਹੋ ਜਿਹੀ ਟਰਾਲੀ ਕਿੰਨੇ ਕੁਇੰਟਲ ਦੀ ਹੈਗੀ ਇਹ?
ਇਹ 31 ਕੁਇੰਟਲ ਜਾਈ ਟਾਟਾ ਸੇਲ ਚ 14 7 ਸਣੇ ਟਾਇਰ।
ਸਣੇ ਟਾਇਰ। ਠੀਕ ਆ। ਤੇ ਇਹਦਾ ਕੀ ਰੇਟ ਹੈ?
ਹਾਂਜੀ ਹਾਂ। ਇਹਦਾ 2,85,000 ਰੇਟ ਸਿਰਫ ਸਾਰਾ ਕੁਝ ਕੰਪਲੀਟ ਕਰਕੇ ਟਾਇਰਾਂ ਸਮੇਤ
ਟਾਇਰਾਂ ਸਮੇਤ 2,85,000।
2,85,000 ਦੀ ਜੀ।
ਜੇ ਟਾਟਾ ਦੀ ਲੋਹਾ ਲਵਾ ਕੇ ਕਿਸੇ ਨੇ ਬਣੀ ਬਣਾਈ ਲੈਣੀ ਹੋਵੇ?
ਉਹ ਵੀ ਮਿਲ ਜੂਗੀ ਜੀ ਮੌਕੇ ਤੇ, ਆਪਣੇ ਕੋਲ ਸਾਰੇ ਮੌਕੇ ਤੇ ਮਿਲ ਜਾਣਗੇ ਟਾਟਾ ਸੇਲ 'ਚ।
ਠੀਕ ਆ।
ਹਾਂਜੀ।
ਟਾਟਾ ਦਾ ਕੀ ਰੇਟ ਆ ਆਪਣੇ ਕੋਲ?
ਟਾਟਾ ਸੇਲ ਦਾ ਤੋਲ ਕੇ 91 ਰੁਪਏ ਕਿਲੋ ਜੀ। ਇਹ ਨਹੀਂ ਹੈਗਾ ਵੀ ਕੋਈ ਜਾਲੀ ਸਟਿੱਕਰ, ਟਾਇਰ, ਜਾਲੀ, ਸਟicker, ਲਾਈਟਾਂ ਸਾਰਾ ਕੁਝ ਵਿੱਚ ਮਿਲੂਗਾ ਤੁਹਾਨੂੰ।
ਹੂੰ। ਅੱਛਾ, ਟਾਇਰ ਉਹ ਲਾ ਕੇ।
ਟਾਇਰ 35-40 ਪੈਸੇ ਵਿੱਚ ਪਾ ਕੇ ਦਵਾਂਗੇ, ਕੋਈ ਲਾਈਟਾਂ ਦਾ ਪੈਸਾ ਨਹੀਂ, ਕੋਈ ਜਾਲੀ ਦਾ ਪੈਸਾ ਨਹੀਂ, ਸਾਰਾ ਕੁਝ ਟੋਟਲ 91 ਰੁਪਏ ਕਿਲੋ ਨੂੰ ਮਿਲ ਜੂ ਆਪਣੇ ਕੋਲੋਂ।
ਹਾਂ, ਨਹੀਂ ਬਾਅਦ ਚ ਉੱਕਾ ਬੁੱਕਾ ਹੀ।
ਉੱਕਾ ਮੁੱਕਾ ਹੀ ਦੇ ਦਾਂਗੇ ਸਾਰਾ ਕੁਝ।
ਹਾਂ, ਨਹੀਂ ਮਗਰੋਂ ਅਸੈਸਰੀ ਚ ਰਗੜ ਦਿੰਦੇ ਨੇ।
ਬਾਅਦ ਚੋਂ ਅਸੈਸਰੀਜ਼ ਕਹਿੰਦੇ ਨੇ ਇੱਥੇ ਦੇ ਦਿਓ ਜੀ, ਇੱਥੇ ਦੇ ਦਿਓ, ਉਹ ਆਪਣੇ ਕੋਲ ਕੰਮ ਨਹੀਂ ਮਿਲੂਗਾ।
ਹਾਂ, ਵੀ ਮੰਜਾ ਵੀ 15,000 ਦਾ ਅੱਡ ਲੱਗੂ।
ਸਾਰਾ ਕੁਝ ਵਿੱਚ ਜੀ, ਸਾਰਾ ਕੁਝ A to Z।
ਹੂੰ।
ਕੁਝ ਨਹੀਂ ਕਰਨਾ, ਸਿਰਫ ਪਾ ਕੇ ਲੈ ਕੇ ਜਾਣੀ ਹੈ ਟਰਾਲੀ ਤੁਸੀਂ।
ਠੀਕ ਹੈ, ਤੇ ਇਹ ਟਰਾਲੀ ਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। ਇਹ MC ਦੇ ਲੋਹੇ 'ਚ ਆ ਗਈ ਜੀ, 27 ਕੁਇੰਟਲ ਵਜਨ 'ਚ।
ਠੀਕ ਹੈ, ਤੇ ਇਹਦੇ ਜੈਕ?
ਹਾਂਜੀ ਹਾਂ। ਇਹਦੇ ਵੀ ਡਬਲ ਜੈਕ ਨੇ 15-15 ਟਨ ਦੇ, 10 ਇੰਚੀ ਚਾਸੀ ਆ ਗਈ।
ਇਹਦੀ ਵੀ 2 ਸਾਲਾਂ ਦੀ?
ਇਹਦੀ ਵੀ ਸੇਮ ਚੀਜ਼ ਹੈ ਸਾਰੀ, 2 ਸਾਲ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ, ਤੇ ਆਹ ਬੈੱਡ ਵਗੈਰਾ ਇਹ ਵੀ?
ਹਾਂਜੀ ਹਾਂ। ਇਹਦਾ ਬੈੱਡ 2.5 ਫੁੱਟ ਆ, ਪਲਾਜ਼ਮਾ ਕਟਿੰਗ, CNC cutting ਆ ਜੀ ਸਾਰਾ।
ਨਹੀਂ, ਇਹ ਵੀ ਤੁਲਮੇ ਦੇ ਵਿੱਚ ਹੀ ਹੈ।
ਇਹ ਵੀ ਸਾਰਾ ਕੁਝ A to Z ਜੀ, ਜਾਲੀ ਟੇਪ ਤੱਕ ਸਾਰਾ ਕੁਝ ਤੋਲ ਕੇ ਦਵਾਂਗੇ।
ਠੀਕ ਹੈ, ਤੇ ਕੁਛ ਲਵਾ ਲੇ ਬੰਦਾ।
ਹਾਂਜੀ ਹਾਂ। ਜੋ ਮਰਜ਼ੀ ਲਵਾਈ ਚੱਲੋ ਜੀ, ਸਾਰਾ ਕੁਝ ਵਿੱਚ ਤੋਲ ਕੇ ਮਿਲੀ ਜਾਣਾ।
ਠੀਕ ਹੈ, ਇਹ MC ਦੇ ਲੋਹੇ ਦੀ, ਇਹ ਪਹਿਲਾਂ ਬਣੀ ਬਣਾਈ ਕੀ ਰੇਟ ਹੈ ਇਹ?
ਇਹ ਸਿਰਫ 2,30,000 ਦੀ 27 ਕੁਇੰਟਲ ਦੀ ਜਿਵੇਂ ਤਿਆਰ ਖੜੀ ਆ।
ਠੀਕ ਆ, ਜੇ MC ਦੇ ਲੋਹੇ ਵਾਲੀ ਟਰਾਲੀ ਕਿਸੇ ਨੇ ਤੋਲ ਕੇ ਲੈਣੀ ਹੋਵੇ?
ਲਾਈਟਾਂ ਲੱਗਣੀਆਂ ਬਾਕੀ ਨੇ ਉਹ ਲਾ ਕੇ ਦਵਾਂਗੇ ਜੀ। ਉਹ ਦੇ ਦਾਂਗੇ 88 ਰੁਪਏ ਕਿਲੋ ਤੋਲ ਕੇ ਆਪਾਂ।
ਉਹ ਵੀ A to Z।
ਉਹ ਵੀ ਸਾਰਾ ਕੁਝ ਹੀ ਵਿੱਚ ਤੋਲ ਕੇ ਦੇ ਦਾਂਗੇ।
ਤੇ ਬਈ ਆਹ ਟਰਾਲੀ ਇਹ 12?
ਇਹ 12 6.5 ਜੀ ਟਾਟਾ ਸੇਲ ਦੇ ਵਿੱਚ।
ਠੀਕ ਹੈ।
ਮੇਨ ਗੱਲ ਅੱਜ ਕੱਲ੍ਹ ਕੀ ਚੱਲ ਰਹੀ ਆ, ਸਾਰੇ 17-18 ਕੁਇੰਟਲ ਦੀਆਂ ਟਰਾਲੀਆਂ ਹਲਕੇ ਪੱਤਰੇ ਬਣਾ ਬਣਾ ਵੇਚੀ ਜਾਂਦੇ ਨੇਗੇ।
ਹੂੰ।
ਆਪਣੇ ਕੋਲ ਕੋਈ ਹਲਕੀ ਨਹੀਂ, 12 ਫੁੱਟ 'ਚ 28 ਕੁਇੰਟਲ ਕੰਡੇ ਤੇ ਚਾੜ ਕੇ ਦਵਾਂਗੇ ਵਜਨ ਆਪਾਂ।
ਠੀਕ ਹੈ, 28 ਕੁਇੰਟਲ।
28 ਕੁਇੰਟਲ ਵਜਨ ਹੈ ਜੀ, ਚਾਹੇ ਰੇਤਾ ਉੱਪਰ ਤੱਕ ਟੀਸੀ ਕੱਢ ਕੇ ਭਰ ਲਓ, ਉਹਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ, ਕੁਛ ਵੀ ਨਹੀਂ ਹੁੰਦਾ ਜੀ।
ਇਹ ਵੀ ਕੁਛ ਹੋਊਗਾ ਨੀ ਟਰਾਲੀ। ਇਹਦਾ ਕੀ ਰੇਟ ਹੈ?
ਇਹਦਾ ਸਿਰਫ 2,60,000 ਹੈ ਜੀ, ਬਾਕੀ ਮੌਕੇ ਤੇ ਮਾਣ ਆਦਰ ਜ਼ਰੂਰ ਕਰਾਂਗੇ।
ਹੂੰ। ਤੇ ਇਹ ਟਰਾਲੀ?
ਇਹ 16-7 ਦਾ ਆ ਗਿਆ ਜੀ, ਦੋਨੇ ਟਰਾਲੇ 16-7 ਨੇ, 31-31 ਕੁਇੰਟਲ ਦੇ।
ਠੀਕ ਹੈ,
ਹਾਂਜੀ ਹਾਂ, ਇਹਨਾਂ 'ਚ 31-31 ਕੁਇੰਟਲ ਵਜਨ ਆ, ਡਬਲ ਜੈਕ ਨੇ, 10 ਇੰਚੀ ਚਾਸੀ, 3-3 ਫੁੱਟ ਬੈੱਡ ਨੇਗੇ।
ਵੀ ਤੁਸੀਂ ਵੇਟ ਪੂਰੇ ਹੀ ਬਣਾਉਣੇ ਹੋ।
ਵੇਟ ਪੂਰੇ, ਆਪਾਂ ਹਲਕੀ ਟਰਾਲੀ ਨਹੀਂ ਬਣਾ ਰਹੇ ਕੋਈ ਵੀ। ਹੁਣ ਜਿਵੇਂ 14-7 ਇਹ ਬਿਨਾਂ ਪੇਂਟ ਤੋਂ ਤਿਆਰ ਖੜਾ ਆਪਣੇ ਕੋਲ, ਇਹ 'ਚ 101% ਸਾਰਾ ਲੋਹਾ ਨਿਊ ਲੱਗਿਆ ਹੋਇਆ।
ਇਹ ਤੇ ਹੂੰ।
ਕੋਈ ਆਪਾਂ ਇਹ ਨਹੀਂ ਹੈਗਾ ਵੀ ਪੇਂਟ ਤੋਂ ਬਾਅਦ ਤੁਹਾਨੂੰ ਪਤਾ ਨਹੀਂ ਲੱਗੂਗਾ, ਬਿਨਾਂ ਪੇਂਟ ਤੋਂ ਵੀ ਮਾਲ ਖੜਾ ਹੁੰਦਾ ਆਪਣੇ ਕੋਲ।
ਠੀਕ ਹੈ, ਇਹ ਵੀ ਉਹ ਵੀ ਚੈੱਕ ਕਰ।
ਸਿਰੇ ਤੇ ਸਿਰੇ ਤੱਕ ਵੈਲਡਿੰਗ ਦੀਆਂ ਲੇਅਰਾਂ ਨੇ, ਕੋਈ ਪਟੀਨ ਵਾਲੀ ਸਫਾਈ ਨਹੀਂ ਦਿੰਦੇ ਆਪਾਂ।
ਬਾਕੀ ਹੂੰ।
ਨੇੜੇ ਆ ਕੇ ਦਿਖਾ ਦਿਓ ਵੀਰੇ, ਚਾਹੇ ਸਿਰੇ ਤੋਂ ਸਿਰੇ ਤੱਕ ਲੇਅਰਾਂ ਮਿਲਣਗੀਆਂ ਆਪਣੇ ਕੰਮ ਦੀਆਂ।
ਠੀਕ ਆ, ਵੀ ਬਾਅਦ ਚ ਪ੍ਰੋਟੀਨ ਭਰ ਕੇ ਪੇਂਟ ਨਹੀਂ ਕਰ।
ਬਹੁਤੇ ਅੱਜ ਕੱਲ੍ਹ ਕੀ ਕਰਦੇ ਆ, ਟਾਂਕੇ ਲਾ ਕੇ ਨਾ ਪਟੀਨ ਦੀ ਸਫਾਈ ਦੇ ਦਿੰਦੇ ਆ।
ਹੂੰ।
ਉਹ ਤੁਸੀਂ ਕੋਈ ਵੀ ਕਿਸੇ ਵੀ ਟਰਾਲੀ ਦੇਖਣ ਜਾਂਦੇ ਹੋ, ਤਿੱਖੀ ਚੀਜ਼ ਮਾਰ ਕੇ ਦੇਖੇ ਲੇਅਰਾਂ 'ਚ ਪਟੀਨ ਨਿਕਲੂਗੀ ਆਪਣੇ ਕੋਲ, ਪਰ ਤੁਹਾਨੂੰ ਜੈਨੂਅਨ ਕੰਮ ਮਿਲੂਗਾ ਸਾਰਾ।
ਹੂੰ। ਠੀਕ ਆ, ਵੀ ਜਿਹੜੀ ਚ ਮਰਜ਼ੀ ਆ ਕੇ ਬਲੇਡ ਮਾਰਨ।
ਜਿਹੜੀ 'ਚ ਮਰਜ਼ੀ ਵੀਰੇ, ਜਿਹੜੀ 'ਚ ਮਰਜ਼ੀ ਬਲੇਡ ਮਾਰ ਲਓ ਆ ਕੇ।
ਠੀਕ ਆ, ਤੇ ਆਹ ਟਰਾਲੀ ਬਾਈ?
ਹਾਂਜੀ। ਇਹ 14-7 ਆ ਗਈ ਜੀ।
14-7।
ਹਾਂਜੀ ਹਾਂ, ਇਹ ਜਾਣੀ ਆਪਣੀ ਬਠਿੰਡੇ ਸ਼ਹਿਰ।
ਠੀਕ ਹੈ।
ਇਹ 'ਚ ਬਾਈਆਂ ਨੇ ਐਂਗਲ ਸੇਲ ਦੇ ਲਵਾਏ ਨੇ, ਸਾਈਡ ਵਾਲੀ ਚਾਦਰ ਟਾਟਾ ਦੀ, ਬਾਕੀ MC ਦਾ। ਇਹ 'ਚ 30 ਕੁਇੰਟਲ ਵਜਨ ਆ ਜੀ।
ਹੂੰ। ਠੀਕ ਆ, ਆਪਦੇ ਹਿਸਾਬ ਨਾਲ ਕਸਟਮਾਈਜ਼।
ਆਪਣੇ ਹਿਸਾਬ ਨਾਲ ਜੀ, ਆਪਣੇ ਹਿਸਾਬ ਨਾਲ। ਹਾਂਜੀ ਹਾਂਜੀ ਹਾਂਜੀ।
ਉਹ ਵੀ ਕਰਾ ਸਕਦੇ ਆ। ਇਹ 30 ਕੁਇੰਟਲ ਕਿੰਨੇ ਦੀ ਬਣ ਗਈ ਬਾਈ?
ਇਹ ਸਿਰਫ 2,60,000 ਦੀ ਬਣੀ ਹੈ ਜੀ। ਹਾਂਜੀ, ਅੱਧਾ ਟਾਟਾ ਸੇਲ ਦਾ ਆ ਗਿਆ, ਅੱਧਾ MC ਦਾ ਆ ਗਿਆ।
2,60,000 ਚ ਤਿਆਰ ਹੈ। ਤੇ ਆਹ ਨੀਲੇ ਰੰਗ ਦੀ?
ਇਹ MC ਚ ਆ ਗਈ ਜੀ 28.5 ਕੁਇੰਟਲ ਦੀ। ਇਹ 'ਚ ਇਹ ਵੀ ਡਬਲ ਜੈਕ ਆ ਜੀ, 10 ਇੰਚੀ ਚਾਸੀ ਆ, 3 ਫੁੱਟ ਬੈੱਡ ਆ, ਪਲਾਜ਼ਮਾ ਕਟਿੰਗ ਆ।
28.5 ਕੁਇੰਟਲ, ਇਹ ਵੀ ਡਬਲ ਜੈਕ ਹੈ। ਹੂੰ। ਠੀਕ ਹੈ, ਤੇ ਉਧਰ ਵੀ ਦਿਖਾ ਦੇ।
ਹਾਂਜੀ ਹਾਂਜੀ। ਉਹ ਸਾਰੇ 14-7 ਖੜੇ ਆ ਜੀ ਲਾਈਨ 'ਚ ਆਪਣੇ ਕੋਲ।
ਵੱਡੇ ਤੋਂ ਵੱਡਾ ਕਿੰਨਾ ਸਾਈਜ਼ ਬਣਾ ਦਾਂਗੇ ਬਾਈ ਆਪਾਂ?
ਆਪਣੇ ਕੋਲ ਮੌਕੇ ਤੇ 17 ਫੁੱਟਾ ਵੀ ਖੜਾ ਜੀ, ਮੌਕੇ ਤੇ ਆਪਣਾ 24 ਫੁੱਟੇ ਦਾ ਵੀ ਆਰਡਰ ਪਿਆ ਆਪਣੇ ਕੋਲ, ਉਹ ਵੀ ਬਹੁਤ ਜਲਦੀ ਤਿਆਰ ਹੋ ਰਿਹਾ।
ਠੀਕ ਹੈ, ਠੀਕ ਹੈ, 24 ਫੁੱਟਾ ਵੀ ਤਿਆਰ ਕਰ ਦਿੰਦੇ ਹੋ।
24 ਫੁੱਟਾ ਵੀ ਤਿਆਰ ਹੋ ਰਿਹਾ ਜੀ ਡਬਲ ਐਕਸਲ 'ਚ।
ਠੀਕ ਹੈ, ਤੇ ਬਾਕੀ ਆਪਾਂ ਆਲ Punjab 'ਚ ਜਿੱਥੇ ਮਰਜ਼ੀ ਡਿਲੀਵਰੀ?
ਹਾਂਜੀ, ਜਿੱਥੇ ਮਰਜ਼ੀ ਡਿਲੀਵਰੀ ਸਾਰੇ ਕਿਤੇ ਮਿਲੂਗੀ ਜੀ, ਯੂਪੀ, ਐਮਪੀ, Punjab, ਹਰਿਆਣਾ ਸਾਰੇ ਕਿਤੇ ਤਕਰੀਬਨ ਮਾਲ ਜਾ ਰਿਹਾ ਸਾਡਾ। ਹਰ ਕਿਤੇ ਡਿਲੀਵਰੀ ਦਾ ਪ੍ਰਬੰਧ ਹੈਗਾ ਆਪਣੇ ਕੋਲ ਆਲ ਇੰਡੀਆ 'ਚ ਜੀ।
ਆਲ ਇੰਡੀਆ 'ਚ ਹੀ। ਤੇ ਜਿੱਦਾਂ ਦਾ ਡਿਜ਼ਾਈਨ ਆਪਾਂ ਪਿੱਛੇ ਕੋਈ ਫੋਟੋ ਬਣਵਾਉਣੀ ਆ ਜਾਂ ਕੋਈ?
ਜਿਵੇਂ ਵੀ ਹਾਂਜੀ ਕਸਟਮਰ ਆਪਾਂ ਨੂੰ ਫੋਟੋ ਦਿਖਾਵੇ, ਸੇਮ ਕਾਪੀ ਕਰ ਦਾਂਗੇ ਆਪਾਂ।
ਠੀਕ ਆ।
ਤੇ ਮੇਨ ਆਪਣਾ ਕੁਆਲਿਟੀ ਕੰਨੀ ਫੋਕਸ ਰਹਿੰਦਾ ਆ ਵੀ ਕੁਆਲਿਟੀ ਬਣਾਈਏ ਆਪਾਂ। ਹਾਂਜੀ ਹਾਂਜੀ ਹਾਂਜੀ,
ਬਿਲਕੁਲ, ਬਾਕੀ ਪੇਂਟ ਵਗੈਰਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ। ਤੇ ਵੱਡੀ ਗੱਲ ਰੇਟ 'ਚ ਨਹੀਂ ਰਗੜਦੇ, ਵੀ ਜਿਵੇਂ ਕਿਲੋਆਂ 'ਚ ਵੀ ਕਹਿ ਕੇ ਪਹਿਲਾਂ ਅਗਲਾ ਸਸਤਾ ਕਰ ਲੈਂਦਾ, ਬਾਅਦ ਦੇ ਵਿੱਚ ਅਸੈਸਰੀ ਦਾ। ਇਹ ਮੈਂ ਪਹਿਲਾਂ ਵੀ ਇੱਕ ਦੋ ਥਾਵੇਂ ਦੇਖਿਆ ਇਹ ਚੀਜ਼ ਹੁੰਦੀ ਆ ਵੀ ਅਸੈਸਰੀ ਦੀ ਰੇਟ ਅੱਡ ਲਾਉਂਦੇ ਨੇ, ਆਹ ਜਾਲੀ ਦਾ ਅਲੱਗ ਰੇਟ, ਆਹ ਚੀਜ਼ਾਂ ਜਿਹੜੀਆਂ ਆਪਾਂ ਬਣਵਾਉਣੀਆਂ ਨੇ ਉੱਪਰ ਅਲੱਗ, ਫਿਰ ਟੇਪ ਦਾ ਅਲੱਗ,
ਬਿਲਕੁਲ ਜੀ ਬਿਲਕੁਲ। ਟੇਪ ਦਾ ਅਲੱਗ, ਲਾਈਟਾਂ ਲੂਟਾਂ ਦਾ, ਵੀਲ ਕੱਪ ਸਾਰਾ ਕੁਝ ਅਲੱਗ ਕਹਿੰਦੇ ਆ।
ਉਹ ਕਰ ਕਰਾ ਕੇ ਮਤਲਬ ਲੱਖ ਰੁਪਈਏ ਨੂੰ ਉੱਥੇ ਆਪਾਂ ਨੂੰ ਫਰਕ ਪਾ ਜਾਂਦੇ ਨੇ 15-15 ਹਜ਼ਾਰ ਕਰਕੇ, 5-7 ਹਜ਼ਾਰ ਦੇ, ਕਿਉਂਕਿ ਛੋਟੀਆਂ ਛੋਟੀਆਂ ਆਈਟਮਾਂ ਤੇ ਥੋੜ੍ਹੇ ਥੋੜ੍ਹੇ ਨਾਲ ਹੀ ਬਹੁਤ ਜ਼ਿਆਦਾ ਪੈਸੇ ਹੋ ਜਾਂਦੇ ਨੇ।
ਬਿਲਕੁਲ ਜੀ ਬਿਲਕੁਲ।
ਇਹ ਜਦੋਂ ਆਪਣਾ ਕੇਰਾਂ 'ਚ ਹੀ ਨਿਬੜ ਗਿਆ 91 ਰੁਪਈਏ ਕਿਲੋ, 92, ਉੱਥੇ ਇੱਕ ਵਾਰ 'ਚ ਹੀ ਜਿਹੜਾ ਹੋ ਗਿਆ ਉਹਦੇ ਵਰਗੀ ਰੀਸ ਨਹੀਂ, ਕਿਉਂ ਉਹ ਆਪਾਂ ਨੂੰ ਘੱਟ ਪੈਂਦਾ ਰੇਟ 'ਚ ਬਹੁਤ ਜ਼ਿਆਦਾ। ਤੇ ਬਾਕੀ ਨੰਬਰ ਸਕਰੀਨ 'ਤੇ ਕਾਲ ਕਰ ਸਕਦੇ ਹੋ। ਇੱਕ ਵਾਰੀ ਐਡਰੈਸ ਬੋਲ ਦੀ ਬਈ।
ਐਡਰੈਸ ਵੀਰੇ ਆਪਣਾ ਡਿਸਟ੍ਰਿਕਟ ਪਟਿਆਲਾ, Punjab ਦੇ ਵਿੱਚ ਸ਼ਹਿਰ ਸਮਾਣਾ, ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ ਆਪਾਂ ਸਮਾਣੇ ਤੋਂ 4 ਕਿਲੋਮੀਟਰ ਚੱਲ ਕੇ।
ਠੀਕ ਹੈ,
ਬਾਕੀ ਆਪਣਾ ਕੰਟੈਕਟ ਨੰਬਰ ਹੈਗਾ, ਲੋਕੇਸ਼ਨ ਲੈ ਸਕਦਾ ਜਿਹੜੇ ਵੀਰ ਨੇ ਆਉਣਾ। ਬਾਕੀ ਮਾਣ ਆਦਰ ਜ਼ਰੂਰ ਕਰਾਂਗੇ ਆਪਾਂ।
ਠੀਕ ਹੈ, ਰੇਟ 'ਚੋਂ ਹੋਰ ਵੀ ਕਰ ਦੇਣਗੇ ਮਾਣ ਆਦਰ, ਫੋਨ ਕਰਕੇ ਆਇਓ, ਸਕਰੀਨ 'ਤੇ ਨੰਬਰ ਹੈ।
ਹਾਂਜੀ ਹਾਂਜੀ।
ਧੰਨਵਾਦ।
ਬਾਕੀ ਆਪਣੇ ਇੱਕ ਆਫਰ ਚੱਲ ਰਹੀ ਆ, 5 ਕਲਟੀਵੇਟਰ 5 ਡਿਸਕਾਂ ਵਾਲੀ ਜਿੰਦਰੇ ਕੱਢ ਰਹੇ ਆਪਾਂ 15 ਨਵੰਬਰ ਨੂੰ। ਜਿਹੜਾ ਬਾਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ ਤੇ ਵੱਧ ਤੋਂ ਵੱਧ ਆਪਾਂ ਨੂੰ ਫੋਲੋ ਕਰਵਾਊਗਾ, ਕਮੈਂਟ ਕਰੂਗਾ, 15 ਤਰੀਕ ਨੂੰ ਆਪਾਂ ਲਾਈਵ ਹੋ ਕੇ ਕੱਢਾਂਗੇ 5 ਜਿੰਦਰੇ 5 ਕਲਟੀਵੇਟਰ, ਲਾਈਵ ਹੋ ਕੇ ਕੱਢਾਂਗੇ ਆਪਣੇ ਪੇਜ ਤੇ।
ਠੀਕ ਹੈ, ਠੀਕ ਹੈ, ਹਾਂ ਉਹਦੇ ਲਈ ਵੀ ਫੋਲੋ ਕਰ ਲਿਓ ਬਾਈ ਦੇ ਪੇਜ ਨੂੰ, ਤੇ ਉਹ ਤੁਹਾਨੂੰ ਕਿਸੇ ਨੂੰ ਵੀ ਨਿਕਲ ਸਕਦਾ, ਤੁਹਾਡੇ ਚੋਂ ਹੀ ਕਿਸੇ ਨੂੰ ਨਿਕਲਣਾ ਇਨਾਮ। Trolley ਬਣਵਾਉਣੀ ਆ ਤਾਂ ਸਭ ਤੋਂ ਘੱਟ ਰੇਟ ਸਮਾਣੇ ਸ਼ਹਿਰ ਦੇ ਵਿੱਚ ਨਹੀਂ, ਰੇਟ ਹੋਰ ਵੀ ਜਗ੍ਹਾ ਤੇ ਤੁਹਾਨੂੰ ਘੱਟ ਮਿਲ ਜੂ, ਉੱਥੇ ਲੱਗਦਾ ਟਾਂਕਾ ਕਿਹੜਾ ਅਸੈਸਰੀ ਵਾਲਾ, ਕਿਉਂਕਿ ਉੱਥੇ ਬਾਅਦ ਦੇ ਵਿੱਚ ਲਾਈਟਾਂ ਦਾ 15,000 ਅਲੱਗ ਆ, ਸਟਿੱਕਰਾਂ ਦਾ 5-7 ਹਜ਼ਾਰ ਬਣਾਤਾ, ਤੇ ਹਰੇਕ ਚੀਜ਼ ਜੇ ਮੰਜਾ ਜਿਹਾ ਲਵਾਉਣਾ ਸਾਈਡ ਤੇ ਉਹਦਾ 15,000 ਅਲੱਗ ਤੋਂ ਚੇਪਤਾ, ਐਂ ਲੱਖ ਰੁਪਏ ਨੂੰ ਰਗੜ ਦਿੰਦੇ ਨੇ। ਤੇ ਬਾਈ ਆਪਣੇ